ਜਿਹੜਾ ਅੱਧ ਚੋਂ ਮੁੜਿਆ ਦੇ
ਲੈ ਲੋ, ਇੱਥੋਂ ਹੈ।
ਆਏ ਹਲੇ ਨਹੀਂ, ਹਲੇ ਨਹੀਂ। ਠੀਕ ਆ, ਕਿਆ ਪਤਾ।
ਵਿਸਲ ਮਾਰ ਦਿਓ ਬੱਚੇ, ਦੁਬਾਰੇ ਸੁਣ ਲਓ, ਜਿਹੜਾ ਬੱਚਾ ਆਊਟ ਹੋਈ ਗਿਆ ਉਹ ਬਾਹਰ ਨਿਕਲ ਜਾਇਓ, ਜਿਹੜਾ ਅਖੀਰ ਤੇ ਰਹਿ ਗਿਆ ਉਹ ਜੇਤੂ ਆ, ਉਹਦਾ ਨਾਮ ਲਿਖਿਆ ਜਾਊਗਾ, ਠੀਕ ਹੈ ਨਾ? ਵਿਸਲ ਮਾਰ ਦਿਓ ਤੇ ਬਸ ਵਿੱਚ ਨਹੀਂ ਵੱਜਣਾ ਇੱਕ ਦੂਜੇ ਦੇ ਬਾਹਾਂ ਨਾਲ ਵਿੱਚ ਵੱਜਣ ਕਿਸੇ ਦੇ। ਗੋ। ਕਿਸੇ ਨੇ ਗਲਤੀ ਨਹੀਂ ਕਰਨੀ, ਜਾਣ ਕੇ ਨਹੀਂ ਉਹ ਕਰਨੇ। ਬੈਠੀ ਚੱਲੋ, ਉੱਠੀ ਚੱਲੋ, ਬੈਠੀ ਚੱਲੋ, ਉੱਠੀ ਚੱਲੋ। ਜਿਹੜਾ ਹੰਭ ਗਿਆ ਉਹ ਬੱਚਾ ਆਪਣੇ ਆਪ ਪਿੱਛੇ ਹਟ ਜਿਓ, ਮੈਦਾਨ ਛੱਡ ਜਿਓ, ਤੇ ਜਿਹੜਾ ਬੱਚਾ ਇੱਥੇ ਰਹੂਗਾ ਉਹ ਜਿੱਤੂਗਾ। ਬੱਚਾ ਰੌਲਾ ਨਾ ਪਾਓ।
ਵੈਰੀ ਗੁੱਡ, ਵੈਰੀ ਗੁੱਡ। ਖੜਨਾ ਨਹੀਂ, ਖੜਨਾ।
ਖੜਨਾ ਕਿਸੇ ਨੇ ਨਹੀਂ, ਜਿਹੜਾ ਬੱਚਾ ਖੜ ਗਿਆ ਉਹ ਵੀ ਨਾਲ ਦੀ ਨਾਲ ਬਾਹਰ ਹੋਊਗਾ, ਉਹਨੂੰ ਵੀ ਰੱਖਿਆ ਨਹੀਂ ਜਾਣਾ ਅੰਦਰ।
ਸਪੀਡ ਨਾਲ, ਸਪੀਡ ਨਾਲ।
ਹੌਲੀ ਹੌਲੀ, ਆਰਾਮ।
ਬਾ ਕੋਈ ਨਾ, ਆਰਾਮ ਨਾਲ ਕਰੀ ਚਲੋ, ਕੁਛ ਨਹੀਂ ਤਾਂ ਲਾਈ ਚੱਲੋ ਮਿਹਨਤ ਆਪਦੀ। ਬਹੁਤ ਆ ਤਾਂ ਬਹੁਤ ਲੱਗ ਗਿਆ ਹੁੰਦੇ, ਮੈਂ ਤਾਂ ਇੰਨੇ ਲਾ ਵੀ ਨਹੀਂ ਸਕਦਾ, ਇਹ ਤਾਂ ਲਾਈ ਉਹ ਬੱਚੇ ਜ਼ਿਆਦਾ ਫਿੱਟ ਹੁੰਦੇ।
ਆ ਇੱਧਰ।
ਹਾਂ, ਜਿਹੜਾ ਜਿਹੜਾ ਹੰਭ ਗਿਆ।
ਜਿਹੜਾ ਹੰਭ ਗਿਆ ਪਰੇ ਹੋ ਜਾਂਦਾ ਪਿੱਛੇ।
ਵੈਰੀ ਗੁੱਡ ਗੁੜੀਆ, ਵੈਰੀ ਗੁੱਡ, ਸ਼ਾਬਾਸ਼।
ਸ਼ਾਬਾਸ਼, ਸ਼ਾਬਾਸ਼।
ਇਸ਼ੂ, ਚੱਲ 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 ਚੱਲ।
ਹਾਂ, ਆਰਾਮ ਨਾਲ, ਆਰਾਮ ਨਾਲ, ਜੇ ਥੱਕ ਗਿਆ ਬਾਹਰ ਆ ਜਾਓ। ਆਰਾਮ ਨਾਲ।
ਗੋਡਿਆਂ ਤੇ ਹੱਥ ਨਹੀਂ ਰੱਖਣਾ।
ਹਾਂ, ਹੱਥ ਨਹੀਂ ਰੱਖਣਾ ਗੋਡੇ ਤੇ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
Very good.
ਉਹ ਤਾਂ ਕਮਾਲ ਹੀ ਹੈ, ਇੰਨਾ ਟਾਈਮ ਤਾਂ ਇੱਕ ਇੱਕ ਵਜੇ ਇੱਕ ਮਿੰਟ ਸਤਾਈ ਸਕਿੰਟ ਹੋ ਗਏ, ਲੱਗੇ ਵੀ ਹਜੇ ਵੀ। ਜਿਹੜੀਆਂ ਹੰਭ ਗਈਆਂ ਉਹ ਬਾਹਰ ਹੋਈ ਜਾਏ, ਕੋਈ ਨਾ।
ਆਰਾਮ ਨਾਲ, ਆਰਾਮ ਨਾਲ।
Very good, very good, very good, ਸ਼ਾਬਾਸ਼।
ਬਹੁਤ ਹੋ ਗਏ।
Very good, very good.
ਲੱਗੇ ਰਹੋ, ਲੱਗੇ ਰਹੋ, ਹੱਥ ਨਹੀਂ ਲਾਉਣੇ ਹਲੇ ਗੁੜੀਆ, ਹੱਥ ਨਹੀਂ ਲਾਉਣੇ, ਚਲੋ ਹੱਥ ਨਹੀਂ ਲਾਉਣੇ।
Very good, very good, very good.
ਸ਼ਾਬਾਸ਼।
ਅੱਜ ਨੀਂਦ ਵਧੀਆ ਆਉਂਦੀ।
ਹਾਂ।
ਚੱਲ ਕਿਤੂ, ਚੱਲ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ।
ਚਲੋ ਚਲੋ ਚਲੋ, ਸ਼ਾਬਾਸ਼।
ਲਾਈ ਜਾ, ਲਾਈ ਜਾ।
ਚਲੋ ਚਲੋ, ਚੱਲ ਚੱਲ, ਲਾਈ ਚੱਲ, ਲਾਈ ਲਾਈ ਚੱਲ, ਲਾਈ ਲਾਈ ਚੱਲ, ਲਾਈ।
ਲਾਈ ਚੱਲ, ਲਾਈ ਚੱਲ। ਲਾਈ ਚੱਲ।
ਇਹ ਤਾਂ ਇਹਨਾਂ ਦੀ ਮਰਜ਼ੀ ਆ, ਮਿਹਨਤੀ ਸਰੀਰ ਨੇ, ਕੁੜੀਆਂ ਅਕੈਡਮੀ ਵਾਲੀਆਂ ਨੇ ਸਾਰੀਆਂ।
ਵੈਰੀ ਗੁੱਡ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਚੱਲ ਚੱਲ ਚੱਲ।
ਆਹੋ, ਜਿਹੜਾ ਸਰੀਰ ਹੰਭ ਗਿਆ ਉਹ ਬਹਿ ਜਿਓ, ਕੋਈ ਜ਼ਰੂਰੀ ਨਹੀਂ ਵੀ ਧੱਕਾ ਇਹ ਧੱਕਾ ਨਹੀਂ ਹੈਗਾ ਤੁਹਾਡੇ ਨਾਲ, ਠੀਕ ਆ? ਜਿਹੜਾ ਹੰਭ ਗਿਆ ਉਹ ਬਹਿ ਜਿਓ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਇਸ਼ੂ, ਆਰਾਮ ਨਾਲ, ਆਰਾਮ ਨਾਲ ਇਸ਼ੂ, ਆਰਾਮ ਨਾਲ, ਆਰਾਮ ਨਾਲ ਇਸ਼ੂ। ਬੈਠੀ।
ਦੇ ਲਾ, ਉਹ ਦੇਖੇ ਇੱਕ ਦੂਜੇ ਵੀ ਨਹੀਂ ਦੇਖਦੀਆਂ ਨੇ, ਹੌਸਲਾ ਦੇ ਲੈ ਸਾਰਾ ਆਏ ਆ ਪੂਰਾ ਬਣਾ ਕੇ ਰੱਖਿਆ ਹੋਇਆ।
ਵੈਰੀ ਗੁੱਡ।
ਹਾਂ।
ਵੈਰੀ ਗੁੱਡ ਇਸ਼ੂ, ਦੋ ਰਹਿ ਗਈਆਂ, ਦੋ ਰਹਿ ਗਈਆਂ। Very good, very good.
ਬਹੁਤ ਅੱਛੇ। ਚੱਲ।
Very good.
ਆਹ ਵੀ ਗੁੜੀਆ ਦੇ ਨਾਲੇ ਪੂਰੀ ਹੰਭੀ ਹੋਈ ਆ, ਫਿਰ ਵੀ ਲੱਗੀ ਹੋਈ ਆ। Very good.
Very good, very good, very good, very good.
Very good, very good.
Very good, very good. ਥੋੜੀ ਰਹਿ ਗਈ, ਦੋ ਰਹਿ ਗਈਆਂ।
ਜ਼ਬਰਦਸਤ ਮੁਕਾਬਲਾ ਚੱਲ ਰਿਹਾ ਆਹ ਤਿੰਨ ਕੁੜੀਆਂ ਦੇ ਵਿੱਚ।
ਖਿੱਚੀ ਜਾ ਇਸ਼ੂ, ਖਿੱਚੀ ਜਾ।
ਖੜਨਾ ਨਹੀਂ, ਖੜਨਾ ਨਹੀਂ।
ਆ ਜਾ ਪੁੱਤ ਤੂੰ ਬਾਹਰ, ਪਰਲੀ ਬਾਹਰ ਆ ਜਾ। ਦੋ ਰਹਿ ਗਈਆਂ ਤੁਸੀਂ ਹੁਣ।
ਵੈਰੀ ਗੁੱਡ। ਦੋ ਰਹਿ ਗਿਆ। ਤੁਸੀਂ ਆਰਾਮ ਨਾਲ, ਹੌਲੀ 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 ਹੌਲੀ, ਆਰਾਮ ਨਾਲ, ਹੌਲੀ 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 ਹੌਲੀ।
ਹੌਲੀ ਹੌਲੀ। ਵਧੀਆ, ਬਹੁਤ ਵਧੀਆ। ਪੁੱਤ ਤੂੰ ਪਿੱਛੇ ਆ ਜਾ, ਪਿੱਛੇ ਆਓ, ਪਿੱਛੇ ਆਓ ਤੂੰ।
ਅੱਛਾ ਰਹਿ, ਹੌਲੀ ਹੌਲੀ ਬਸ, ਆਰਾਮ ਨਾਲ, ਹੌਲੀ ਹੌਲੀ ਬਸ। ਹਾਂ, ਗੁੱਡ, ਸ਼ਾਬਾਸ਼ ਸ਼ਾਬਾਸ਼।
ਉਹ ਹੱਥ ਥੱਲੇ ਲਾ ਕੇ ਕੁੜੀ, ਤੇਰੇ ਹੱਥ ਥੱਲੇ ਲੱਗਦੇ ਆ।
ਥੱਲੇ ਨੀ ਲਾਉਣੇ ਮੈਂ ਖੜ ਕੇ।
ਚਲੋ ਚਲੋ ਚਲੋ, ਲੱਗੇ ਰਹੋ।
ਮੌਕਾ ਦੇ ਠੀਕ ਆ, ਹੱਥ ਨਹੀਂ ਥੱਲੇ ਲਾਉਣੇ।
ਥੱਲੇ ਨਹੀਂ ਹੱਥ ਲਾਉਣੇ। ਗੁੱਡ, ਸ਼ਾਬਾਸ਼।
ਆ ਤਾਂ ਕਮਾਲ ਹੀ ਹੈ ਜਨਾ, ਇੰਨੇ ਮਿੰਟ ਇਹ ਤਾਂ ਖਾਸੀਆਂ ਲੱਗੇ।
ਗੁੱਡ, ਸ਼ਾਬਾਸ਼।
ਗਿਣਤੀ ਕਰਨ ਵਾਲੇ ਵੀਡੀਓ ਦੇਖ ਕੇ ਗਿਣਤੀ ਕਰ ਲੈਣਗੇ, ਆਪ ਤਾਂ ਨਹੀਂ ਹੋਣੀ।
ਵੈਰੀ ਗੁੱਡ, ਸ਼ਾਬਾਸ਼। Good good good.
ਇੱਕ ਪਾਸੇ ਸੁਖਮਨ ਤੇ ਦੂਜੇ ਪਾਸੇ ਇਹ ਕੁੜੀ ਦਾ ਨਾਂ ਕੀ ਆ?
Ismeet.
Ismeet.
ਚਲੋ ਚੱਲੀ ਚਲੋ।
Good good good.
ਪਿੱਛੇ ਆ ਜਾ ਥੋੜੇ ਥੋੜੇ।
ਬੱਚੇ ਪਿੱਛੇ ਜਾਓ।
ਤੁਹਾਨੂੰ ਵੀ ਬੁਲਾਉਂਦੇ ਆ, ਤੁਹਾਡਾ ਵੀ ਦਮ ਦੇਖਣਾ।
Good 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 good.
ਦਮ ਦੇਖਣਾ।
ਥੋੜਾ ਹੀ ਰਹਿ ਗਿਆ ਬਸ, ਥੋੜਾ ਜਿਹਾ। ਦਸ ਹੋਰ, ਦਸ ਹੋਰ, ਦਸ ਹੋਰ, ਦਸ ਹੋਰ।
ਚੱਲੀ ਚਲੋ, ਚੱਲੀ ਚਲੋ, ਬਸ ਚੱਲੀ ਚਲੋ।
ਚੱਲੀ ਚਲੋ। ਗੁੱਡ, ਸ਼ਾਬਾਸ਼।
ਨਿਕਲੂ ਖਾਣੀ ਕੁੰਡੀਆਂ ਦੇ ਸਿੰਘ ਫਸ
ਫਸ ਗਏ। ਜ਼ਬਰਦਸਤ ਮੁਕਾਬਲਾ, ਬਹੁਤ ਜ਼ਬਰਦਸਤ ਮੁਕਾਬਲਾ।
ਚੱਲ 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 ਚੱਲ। Very good, very good.
ਬਹੁਤ ਸੋਹਣੇ, ਬਹੁਤ ਸੋਹਣੇ। ਦੇਖਿਆ, ਜ਼ਬਰਦਸਤ ਮੁਕਾਬਲਾ। ਇੱਕ ਇੱਕ ਦੂਜੇ ਨੂੰ ਦੇਖ ਕੇ ਗੁੱਸੇ ਚ ਆਉਂਦੀਆਂ ਪੂਰੀਆਂ।
ਸ਼ਾਬਾਸ਼ ਸ਼ਾਬਾਸ਼। ਥੋੜੇ ਰਹਿ ਗਏ, ਹੋ ਗਏ, ਥੋੜਾ ਰਹਿ ਗਿਆ।
ਹੈ ਹੋਰ ਯਾਰ, ਚੱਲੀ ਜਾਂਦੀਆਂ ਕਦੋਂ ਦੀਆਂ, ਚੱਲੀ ਜਾਂਦੀਆਂ ਕਦੋਂ ਦੀਆਂ। ਕਿੰਨੇ ਚਾਰ ਮਿੰਟ ਤੋਂ ਉੱਪਰ ਹੋ ਗਏ।
ਚਲੋ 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 ਚਲੋ।
ਚੱਲ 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 ਚੱਲ।
ਚਲੋ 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 ਚਲੋ।
ਚੱਲ ਚੱਲ, ਥੋੜਾ ਰਹਿ ਗਿਆ।
ਚਲੋ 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 ਚਲੋ
ਥੋੜਾ ਰਹਿ ਗਿਆ।
ਚਲੋ।
ਚੱਲ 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 ਚੱਲ
ਚਲੋ।
ਆਹ ਤਾਂ ਔਖੀ ਆ ਪੂਰੀ ਕੁੜੀ। ਚਲੋ ਵੀ, ਵੈਰੀ ਗੁੱਡ ਸੁਖਮਨ ਜੇਤੂ।
ਬਹੁਤ ਜ਼ੋਰ ਲਾਇਆ, ਬਹੁਤ ਜ਼ੋਰ ਲਾਇਆ।
ਆ ਜੇਤੂ।